ਚਲੋ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਚੈਨਲ ਨੂੰ ਸਾਰੇ ਵੀ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜੇ ਨਾ ਤੇਰੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਨਾਗ ਆ, ਇੱਕ ਜਰਸੀ ਆ ਪੰਜਾਬ ਰੀਜਨਲ ਤਾਜੀ ਸੂਈ ਵੀ ਆ, ਇੱਕ ਹਵੈੜ ਆ ਬਾਈ ਕੋਲੇ ਵੱਡੀ, ਫੁੱਲ ਵੱਡੇ ਕੱਦ ਖੜ ਬਹੁਤ ਵੱਡਾ ਇਹਦਾ। ਬਾਕੀ ਜਾਣਕਾਰੀ ਬਰਾੜ ਸਾਹਿਬ ਤੋਂ ਲੈ ਲੈਂਦੇ ਆ, ਦੁੱਧ ਬਾਦ ਕਿੰਨਾ ਤੇ ਕਿਹੜਾ ਸੂਆ ਵਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੀ ਬਾਈ। ਸਵੇਰੇ ਵੀਡੀਓ ਪਾਈ ਜਰਸੀ ਦੀ, ਵੈਗ ਗਈ।
ਬਾਈ ਜਰਸੀ ਦੇ ਬਹੁਤ ਜ਼ਿਆਦਾ ਫੋਨ ਆਏ।
ਠੀਕ ਹੈ ਜੀ।
ਹਾਂ, ਉਹ ਜਾਵੜੀ ਮਲੇਰਕੋਟਲੇ ਤੋਂ ਅੱਗੇ ਗਈ ਹੈ।
ਠੀਕ ਹੈ ਜੀ।
ਹਾਂਜੀ, ਮਤਲਬ ਕਿ ਇਹ ਜਰਸੀ ਹੁਣ ਆਈ ਹੈ, ਜਿਹਦੇ ਥੱਲੇ ਤੇਰਾਂ ਲੀਟਰ ਦੁੱਧ, ਬਾਰਾਂ ਗਾਰੰਟੀ ਲੈ ਕੇ ਦਊਂਗਾ।
ਠੀਕ ਆ। ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ, ਬਾਰਾਂ।
ਇਹ ਦੋ ਡੰਗ ਉਹਦੇ ਘਰੋਂ ਚੋਈ ਆ, ਬਾਰਾਂ ਲੀਟਰ ਦੁੱਧ ਹੈ।
ਠੀਕ ਆ ਜੀ।
ਉਹਨੂੰ ਦੋ ਮਹੀਨੇ ਸਮਝ ਲਓ ਜਾਂ ਡੂਢ ਜਾਂ ਢਾਈ।
ਠੀਕ ਆ ਜੀ।
ਬੱਚਾ ਨਾਲ ਆ ਜਰਸੀ ਦੇ ਪਿਓਰ।
ਠੀਕ ਆ ਬਾਈ।
ਦੁੱਧ ਹੋਊਗਾ ਸਾਢੇ ਛੇ ਫੈਂਡ, ਗਾਰੰਟੀ ਲੈ ਕੇ ਦਊਂਗਾ।
ਠੀਕ ਆ ਬਾਈ। ਠੀਕ ਆ ਬਾਈ।
ਬਾਰਾਂ ਲੀਟਰ ਦੁੱਧ ਆ, ਜਿਹਦਾ ਮੁੱਲ ਤਰਤਾਲੀ ਹਜ਼ਾਰ ਰੁਪਏ।
ਠੀਕ ਆ ਜੀ। ਰੰਬੀ ਜਾਂਦੀਆਂ ਜੇ ਨਾ।
ਆਖੜੀ ਰੰਬੀ ਬਾਈ, ਫਿਰ ਕੀ ਕਰਨਾ ਵਾ, ਉੱਥੋਂ ਦੋ ਡੰਗ ਅਗਲੇ ਦੇ ਘਰੋਂ ਚੋਈਆਂ ਆਪਣੀਆਂ, ਇਹ ਵਾਟ ਹੈ।
ਆਈਆਂ ਹੀ ਆ ਅਜੇ। ਠੀਕ ਆ ਜੀ। ਆਈਆਂ ਕਰਕੇ ਹੀ ਆ। ਠੀਕ ਆ ਜੀ।
ਠੀਕ ਹੈ ਜੀ। ਆਖੜੀ ਜਰਸੀ ਜਿਹਨੂੰ ਕਹਿੰਦੇ ਨੇ, ਦੁੱਧ ਹੋਊਗਾ ਮੱਝ ਵਰਗਾ। ਮੈਂ ਹੀ ਲੈਣੀ ਤੁਸੀਂ ਭੈਣ ਭਰਾਵੋ, ਬੈਟ ਨਹੀਂ ਲੈਣ ਲੱਗੇ, ਮੈਂ ਲੈਣ ਲੱਗੇ ਸਮਝ ਲਓ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਇਹਦਾ ਬੱਚਾ ਨਾਲ ਹੈ ਜਰਸੀ ਦਾ।
ਡਾਕਟਰ ਤੋਰ ਖਮੜੀਆਂ ਜੀ। ਠੀਕ ਆ ਬਾਈ।
ਹਾਂਜੀ,
ਲਓ ਦੋਸਤੋ, ਪਿਓਰ ਪੰਜਾਬ ਵਾਲੀ ਜਰਸੀ ਆ ਕਿ ਵੇਖੋ ਤੁਸੀਂ, ਕੱਦ ਕਾਠ ਫੁੱਲ ਵੱਡਾ ਤੇ ਮਗਰਾ ਹੈਗਾ ਵੱਛਾ ਇਹਦੇ।
ਚਵਾਈ ਚੂਈ ਨੰਬਰ ਵਨ
ਵੱਛਾ ਆਪਾਂ ਦੇਣਾ ਪਿਆ ਨਾਲ ਤੁਸੀਂ ਦੋਵਾਂ ਦੀ ਮੰਨ ਲਓ, ਤੁਸੀਂ ਮੰਨ ਲਓ ਢਾਈਆਂ ਦੀ, ਇਹ ਤੁਹਾਡੇ ਮੰਨਣ ਤੇ ਆ ਬਰਾੜ ਸਾਹਿਬਾਂ ਦੇ ਵੀ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਅੱਜ ਹੀ ਆ। ਤੁਹਾਨੂੰ ਪਤਾ ਮਾਲ ਕੱਲ ਵੀਡੀਓ ਪਈ, ਪਰਸੋਂ ਵੀ ਵੀਡੀਓ ਪਈ ਆ ਤੇ ਅੱਜ ਹੀ ਮਾਲ ਰੰਬੀ ਰੁੰਬੀ ਜਾਂਦਾ ਹਜੇ ਮਾਲ। ਪਰ ਫਿਰ ਉਹ ਤੁਸੀਂ ਬਾਰਾਂ ਕਿਲੋ ਬਾਈ ਦੇ ਘਰੋਂ ਤੁਸੀਂ ਚੋਣ ਤੇਰਾਂ ਸੀ ਬਾਈ ਕਹਿੰਦਾ, ਪਰ ਤੁਸੀਂ ਬਾਰਾਂ ਝੋਲਿਓ। ਕੱਦ ਕਾਠ ਫੁੱਲ ਵੱਡਾ ਹੀ ਆ, ਦੂਜਾ ਸੂਆ, ਚਾਰ ਹੀ ਥਾਣਾ, ਫੁੱਟ ਵਰਗਾ ਹਵਾਨਾ ਲਸ਼ ਲਸ਼ ਕਰਦਾ ਪਿਆ ਵਾ। ਤੁਸੀਂ ਵੇਖ ਸਕਦੇ ਹੋ ਜੀ, ਥਣਾਂ 'ਚ ਵਿੱਥੀ ਵੁੱਥੀ ਬਹੁਤ ਚੰਗੀ ਆ ਗਈ। ਆਹ ਵੇਖ ਲਓ ਤੁਸੀਂ, ਹਜੇ ਆਈਆਂ ਹੀ ਰੰਬੀ ਰੁੰਬੀ ਜਾਂਦਾ ਮਾਲ ਅਜੇ। ਲੈ ਚਲੇ ਬਾਈ, ਆ ਫੇਸ ਕੁਆਲਿਟੀ ਚੈੱਕ ਕਰੋ ਨੇੜ ਤੋਂ ਤੁਸੀਂ। ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ। ਲੈ ਚੱਲੋ, ਸੋਹਣੀ ਵਹਿੜ ਆ ਗਈ। ਹਵਾਨਾ ਦੇਖੋ, ਫਿਟਿੰਗ ਵਾਲਾ ਹਵਾਨਾ, ਟੁੱਟਮਾ ਲਮਕਮਾ ਹਵਾਨਾ ਨੀਗਾ। ਲਸ਼ ਲਸ਼ ਕਰਦੀ ਪਈ ਹੈਗੀ। ਗੁਲਾਬੀ ਥਾਣਾ, ਹੱਦੀ ਚਵਾਈ ਵਾਲੇ ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਕਿ ਤੁਸੀਂ ਵੇਖ ਸਕਦੇ। ਠੰਡੀ ਸੀਲ, ਠੰਡੀ ਸੀਲ ਜਮਾ।
ਬਿਲਕੁਲ ਭਾਈ, ਨਿਆਣਾ ਲਾਉਣ ਜਾਂ ਨਾ ਲਾਉਣ, ਨਿਆਣੇ ਨੇ ਪੀੜੀ ਡਾਹ ਕੇ ਚੋਣੀ ਆ।
ਠੀਕ ਆ ਦੋਸਤੋ, ਥਣਾਂ 'ਚ ਵਿੱਥੀ ਉੱਥੀ ਚੈੱਕ ਕਰੋ, ਬਹੁਤ ਚੰਗੀ ਵਿੱਥੀ ਉੱਥੀ ਥਣਾਂ ਦੇ ਵਿੱਚ। ਮਗਰ ਵੱਛਾ ਵਾ, ਗੁਲਾਬੀ ਥਾਣਾ ਗੇ। ਹਜੇ ਤੱਕ ਧਲਿਆ ਧੁਲਿਆ ਵੀ ਨਹੀਂ ਪਾਏ ਬਾਈ ਦੇ, ਉਵੇਂ ਖੜੀਆਂ ਜਿਵੇਂ ਲਿਆ ਆਈਆਂ ਹਜੇ। ਆ ਵੇਖ ਲਓ ਤੁਸੀਂ, ਦੁੱਧ ਬਾਰਾਂ ਕਿਲੋ ਸੀ, ਤੇਰਾਂ ਸੀ ਬਾਰਾਂ ਮੰਨ ਲਿਓ। ਹੱਥ ਦੀ ਚੁਆਈ ਵਾਲਾ ਮੋਟਾ ਮੋਟਾ ਥਾਣਾ ਗਾ। ਤਰਤਾਲੀ ਹਜ਼ਾਰ ਇਹਦਾ ਮੁੱਲ ਆਗਾ। ਫੈਟ ਆਊ ਸਾਢੇ ਛੇ ਬਾਈ ਕਹਿੰਦਾ ਆ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਤੁਸੀਂ ਵਿਖਾ ਦੇਣਾ ਤੁਹਾਨੂੰ ਮੈਂ ਦੂਰ ਤੋਂ।
ਇਹ ਤਾਂ ਆ ਬਾਈ।
ਬਾਈ ਜੀ ਚੈੱਕ ਪਾ ਡਾਕਟਰ ਤੋਂ ਜਿੱਥੋਂ ਮਰਜ਼ੀ ਕਰਾ ਲੈ, ਹੁਣ ਹੁਣ ਸੂਈ ਹੈ, ਬੜਾ ਟਾਈਮ ਨਹੀਂ ਹੋਇਆ।
ਠੀਕ ਆ ਬਾਈ।
ਸਤਾਰਾਂ ਲੀਟਰ ਦੁੱਧ ਹੈ, ਸੋਲਾਂ ਦੀ ਗਾਰੰਟੀ ਲੈ ਕੇ ਦੂੰਗਾ।
ਠੀਕ ਆ ਬਾਈ।
ਝੱਗ ਮਾਰ ਕੇ ਠੰਡਾ ਸੋਲਾਂ ਲੀਟਰ ਅੱਠ ਕਿਲੋ ਡੰਗਦਾ।
ਅੱਛਾ, ਠੀਕ ਆ ਜੀ।
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਈਆ।
ਠੀਕ ਆ ਜੀ।
ਰੇਲ ਗੱਡੀ ਡੱਬੇ ਜਿੱਡੀ ਹੈ।
ਠੀਕ ਆ। ਬੱਚਾ ਬੱਚ ਠੀਕ ਆ ਬਾਈ।
ਬੱਚਾ ਬੱਚਾ ਬਾਈ ਉੱਥੇ ਮਰ ਗਿਆ। ਹਾਂ
ਸੂਈ ਦੀ ਹੋਈ ਮਹੀਨੇ ਦੇ ਅੰਦਰ ਬਾਅਦ ਹੀ ਹੈ।
ਸੂਈ ਬਾਈ ਇਹ ਮੇਰਾ ਖਿਆਲ ਉਹ ਤਾਂ ਕਹਿੰਦੇ ਸਤਾਈ ਛੱਬੀ ਪੱਚੀ ਦਿਨ, ਮੈਂ ਮਹੀਨਾ ਕਹਿੰਦਾ।
ਠੀਕ ਆ ਬਾਈ।
ਡਾਕਟਰੀ ਪਾਸ ਕਰਵਾ ਲਏ ਬੰਦਾ ਸੌਦਾ ਕਰਕੇ।
ਠੀਕ ਆ ਬਾਈ।
ਸੋਲਾਂ ਲੀਟਰ ਦੁੱਧ ਹੈ, ਤਿਆਰ ਪੁਰ ਤਿਆਰ ਹੈ।
ਠੀਕ ਆ। ਠੀਕ ਆ।
ਦੋ ਢਾਈ ਤਿੰਨ ਕਿਲੋ ਦੁੱਧ ਅਗਲੇ ਦੇ ਘਰੇ ਵਾਜੂਗੀ ਬਾਈ, ਕਿਉਂਕਿ ਜੇ ਇੰਨੇ ਪੈਸੇ ਲਾਏ ਹੋਣਾ ਤਾਂ ਸੇਵਾ ਕਰਦਾ ਹੀ ਹੈ
ਠੀਕ ਆ ਬਾਈ। ਰੰਬੀ ਰੁੰਬੀ ਜਾਂਦੀ ਹੈ। ਹਾਂ ਹਾਂ, ਤੋਰੀ ਬਾਈ ਮਾੜੀ ਜੀ। ਵੱਡੀ ਵੱਡੀ ਬਹੁਤ ਆ ਬਰਾੜਾ।
ਯਾਰ। ਵੱਡੀ ਪਰ ਇਹਨਾਂ ਚੀਜ਼ਾਂ ਦੇ ਮੁੱਲ ਆ ਵੀਰੇ ਯਾਰ।
ਠੀਕ ਆ। ਭਾ ਜਮਾ ਜਾਇਜ਼ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹਜ਼ਾਰ ਦੀ ਹਮਾਨ ਆਇਆ ਜਣੀ।
ਠੀਕ ਆ।
ਹਾਂ ਜੇ ਬਾਈ ਬੱਚਾ ਹੁੰਦਾ ਕਿਤੇ ਨਾਲ ਖੜਾ ਲਵਾ, ਇਹਦਾ ਮੁੱਲ ਸੀਗਾ ਪੈਂਹਠ ਹਜ਼ਾਰ ਰੁਪਈਆ, ਸੱਤਰ।
ਠੀਕ। ਅੱਛਾ ਜੀ। ਠੀਕ ਆ ਜੀ। ਚਲੋ ਭਾਅ ਨਾ ਹੀ ਭਾਣਾ ਦੇ ਦੇਣੀ ਆਪਾਂ।
ਹਾਂ ਅਸੀਂ ਬੱਚੇ ਤੋਂ ਵੀਰ ਨੇ
ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਵਾ, ਐਚ ਐਫ ਨਸਲ ਦੀ ਡੱਬੀ ਵੈੜ, ਥਣਾ ਸੈਚ ਹੈਗਾ, ਹੱਥ ਦੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ।
ਖੱਬੇ ਕਿੱਡਾ ਹਵਾਨਾ
ਥਾਣਾ ਦੇਖੋ ਤੁਸੀਂ ਕਰਾ ਦੀ ਪੂਰਾ ਲੱਤਾਂ ਹੀ ਪੱਟਾਂ ਹੀ ਫਸਿਆ ਪਿਆ ਵਾ। ਹੱਥ ਦੀ ਚੁਆਈ ਵਾਲਾ ਸੋਹਣਾ ਥਾਣਾ, ਚਾਰ ਹੀ ਥਾਣੇ ਇਹਦੇ ਆ। ਵੱਡੀ ਵੱਡੀ ਦੀ ਚੈੱਕ ਕਰ ਲਓਗੀ, ਬਾਈ ਦੇ ਮੋਢੇ ਤੱਕ ਆਉਂਦੀ ਹੈਗੀ। ਕੱਦ ਕਾਠ ਫੁੱਲ ਵੱਡਾ, ਵੇਲ ਬਹੁਤ ਚੰਗੀ ਹੈਗੀ, ਪ੍ਰਿੰਟ ਵੱਛੀ ਦਾ ਮੂਲ ਹੀ ਚੰਗਾ ਵਾ। ਸਾਰੀ ਵਾਈਟ ਚ ਕਾਲੇ ਡੱਬਾ ਕੋਈ ਕੋਈ ਆ, ਲਸ਼ ਲਸ਼ ਕਰਦੀ ਆ। ਤੇ ਵੇਖੋ ਤਾਂ ਸਹੀ ਕਿਰਾ, ਆਹ ਦੇਖੋ ਤੁਸੀਂ, ਜਾਂਦੀ ਨਾ ਘੋੜੀ ਵਰਗੀ।
ਥਾਂ ਹੀ ਥਾਂ ਹੀ ਹੋ ਜਾ ਥੋੜਾ ਥੱਲੇ
ਥੋੜਾ ਥੋੜਾ ਸਾਡਾ ਥਾਂ ਵੀ ਉਹੋ ਜਿਹਾ ਹੀ ਆ। ਦੇਖੋ ਤੁਸੀਂ ਬਾਈ ਦਾ।
ਥਣ ਮੁੜ ਮੁੜ ਦਾ ਮਸ਼ੀਨ ਤੇ ਚੋਲੇ ਤੇ ਤੇ ਹੱਥੀਂ ਚੋਲਣਾ ਇੱਕੋ ਗੱਲ ਆ ਬਾਈ।
ਠੀਕ ਆ ਜੀ। ਠੀਕ ਆ ਜੀ।
ਹਾਂ ਨਿੱਕਾ ਨਿੱਕਾ ਕਹਿੰਦਾ ਬਰੀਡ ਆ, ਲੱਖ ਰੁਪਏ ਦੀ ਤਿਆਰ ਹੋਈ ਆ ਬਾਈ, ਤੁਹਾਨੂੰ ਕਿਹੜਾ ਪਤਾ ਤੁਸੀਂ ਲੈਣੇ ਆ।
ਸਹੀ ਸਹੀ ਗੱਲ ਆ ਬਾਈ, ਜਿਹੜਾ ਮੈਨੂੰ ਲੈਣੀ ਪਤਾ ਹੀ ਬਰੀਡ ਬਾਰੇ ਬੰਦੇ।
ਮੇਰਾ ਭੈਣ ਭਰਾ ਸਬਸਕ੍ਰਾਈਬ ਕਰ ਦਿਆ ਕਰੋ, ਨੋਟੀਫਿਕੇਸ਼ਨ ਬਟਨ ਦਬਾ ਦਿਆ ਕਰੋ, ਤੁਹਾਡੇ ਜਿਹੜੇ ਪਛੜੇ ਬੰਦੇ ਕੋਲ ਛੇਤੀ ਛੇਤੀ ਪਹੁੰਚ ਜੇ।
ਠੀਕ ਆ ਜੀ। ਠੀਕ ਆ।
ਮਗਰੋਂ ਫੋਨ ਬਹੁਤ ਆਈ ਜਾਂਦੇ ਵਿਕ ਜਾਂਦੀਆਂ।
ਠੀਕ ਆ। ਫੋਨ ਕਰਦਾ ਪਹਿਲੇ ਫੋਨ ਤੇ ਪਹਿਲੇ ਤੇ ਵਿਕ ਜਾਂਦੀ ਆ।
ਫੇਰ ਜਦੋਂ ਚੀਜ਼ ਆਪਾਂ ਦੇ ਦੀ ਦੇ ਹੈਗੀ ਖੜੀ, ਤੈਨੂੰ ਕਹਿਣਾ ਖੜੀ ਆ, ਭਲਾ ਪੰਜਾਹ ਬੰਦਿਆਂ ਨੂੰ ਸੌ ਆ ਜੇ, ਵਿਕਣੀ ਤੇ ਲੈਣੀ ਤੇ ਇੱਕ ਨੇ ਆ।
ਠੀਕ ਆ ਬਾਈ। ਠੀਕ ਆ ਬਾਈ।
ਉਹ ਬਾਈ ਫੋਨ ਤੇ ਇਹਨੂੰ ਪਤਾ ਆਪਣਾ ਹੁਣ ਕੰਮ ਸਹੀ ਚੱਲ ਰਿਹਾ, ਸਹੀ ਕਰਦੇ ਕਿੰਨੇ ਟਾਈਮ ਤੋਂ।
ਸਹੀ ਗੱਲ ਆ ਬਾਈ।
ਕਈ ਬੰਦੇ ਵਿਸ਼ਵਾਸ ਨਹੀਂ ਕਰਦੇ, ਪਰਮਾਤਮਾ ਨਹੀਂ ਕਰਦੇ ਕਈ ਬੰਦੇ ਦਾ, ਉਹਨਾਂ ਨੂੰ ਕੀ ਕਰੂ ਬੰਦਾ ਕੋਈ।
ਨਹੀਂ ਰੋਜ਼ ਵੀਡੀਓ ਕੌਣ ਪਾਉਂਦਾ? ਸਹੀ ਗੱਲ ਆ ਜੀ। ਨਹੀਂ ਰੋਜ਼ ਵੀਡੀਓ ਕਿਹਦੀ ਪੈਂਦੀ ਆ ਯਾਰ?
ਪਰ ਨਹੀਂ ਇਹੋ ਜਿਹਾ ਬੰਦਾ ਆਪਾਂ ਨੂੰ ਹਜੇ ਤੱਕ ਨਹੀਂ ਟੱਕਰਿਆ ਪਰਮਾਤਮਾ ਦੀ ਮਿਹਰ ਨਾਲ।
ਠੀਕ ਆ ਜੀ।
ਬਗੈਰ ਪੁੱਛੇ ਤੋਂ ਬਗੈਰ ਦੱਸੋ ਪੈਸੇ ਪਾਉਣ ਦੇ ਬਈ, ਸੁਬਾਹ ਫੋਨ ਦੇ ਬਈ ਤੁਰ ਪਿਆ।
ਠੀਕ ਆ ਜੀ। ਠੀਕ ਆ ਜੀ।
ਤੇ ਫਿਰ ਜੇ ਇੰਨਾ ਵਿਸ਼ਵਾਸ ਬਣਿਆ ਪਰਮਾਤਮਾ ਵੱਲੋਂ, ਜੇ ਵਿਸ਼ਵਾਸਘਾਤ ਕਰਾਂਗੇ ਤੇ ਰੱਬ ਫਿਰ ਬਾਈ ਮਾਰੂਗਾ, ਤੇ ਮਾਰਨ ਦਾ ਹੱਕ ਵੀ ਆਪਾਂ ਨੂੰ।
ਠੀਕ ਆ ਜੀ। ਸਹੀ ਗੱਲ ਹੈ। ਸਹੀ ਗੱਲ ਆ ਬਾਈ।
ਜੇ ਆਪਾਂ ਵਿਸ਼ਵਾਸਘਾਤ ਕਰਕੇ ਅਗਲੇ ਨਾਲ ਅਗਲੇ ਨਾਲ ਧੋਖਾ ਕਰੀਏ ਤੇ ਫਿਰ ਆਪਣੇ ਛਿੱਤਰ ਪੈਣ ਦੇ ਹੱਕਦਾਰ ਹੈਗੇ ਆਪਾਂ।
ਸਹੀ ਗੱਲ ਆ। ਦੱਸਿਆ ਕੋ ਨਿਕਲੇ ਕੁਛ। ਸਹੀ ਗੱਲ ਆ ਜੀ।
ਸਹੀ ਕੰਮ ਕਰੋ, ਸਹੀ ਰਹੋ, ਸਹੀ ਅਗਲੇ ਨੂੰ ਪਹੂ ਦਿਓ।
ਸਹੀ ਸਹੀ ਗੱਲ।
ਤੇ ਅਗਲਾ ਬਾਈ ਗਾਂ ਵੀਹਾਂ ਬੰਦਿਆਂ ਕੋਲੇ ਗੱਲ ਕਰਦਾ। ਹੁਣ ਮੰਨ ਲਓ ਛੱਬੀ ਸਾਲ ਦਾ ਮੈਂ ਪਸ਼ੂ ਵੇਚੀ ਜਾਂਦਾ, ਮੰਨ ਕੇ ਚੱਲ ਇੱਕ ਪਸ਼ੂ ਖਰਾਬ ਹੋ ਗਿਆ ਦੋ, ਤੇ ਮੇਰਾ ਮਗਰਲਾ ਕੰਮ ਸਾਰਾ ਮਿੱਟੀ ਪੈ ਜਾਊਗਾ।
ਠੀਕ ਆ ਜੀ।
ਮੈਂ ਤਾਂ ਉਹ ਤੋਂ ਡਰ ਕੇ ਪ੍ਰਮਾਤਮਾ ਤੋਂ ਕਹਿੰਦਾ ਵੀ ਬਾਈ ਇਹੋ ਜਿਹਾ ਕੰਮ ਨਾ ਹੋਵੇ, ਆਪਾਂ ਤਾਂ ਘਰੇ ਮੁੜਾ ਕੇ ਬੰਨ ਲਈ, ਦੁਬਾਰਾ ਕਢਾ ਕੇ ਵੇਚ ਦੂੰਗਾ, ਪਰ ਲਾਂਭਾ ਨਹੀਂ ਬਈ ਲੈਣਾ।
ਸਹੀ ਗੱਲ ਆ ਜੀ। ਠੀਕ ਆ ਜੀ। ਠੀਕ ਆ ਜੀ। ਪਰ ਵੀ ਮਾੜਾ ਬਹੁਤ ਦਿਓ ਹੀ ਨਾ ਕਈ ਵਾਰੀ ਕੋਈ।
ਜੇ ਯਾਰ ਲਾਂਭਾ ਹੀ ਲੈ ਲਿਆ ਫਿਰ ਆਪਾਂ ਇਹੋ ਜਿਹੇ ਕੰਮ ਤੋਂ ਲੈਣਾ ਕੀ, ਛੱਡ ਦਿਓ।
ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਕੰਮ ਕਰੋ ਸਾਫ ਸੁਥਰਾ ਬਾਈ, ਮੇਰੀ ਮਿਹਨਤ ਹੈ।
ਸਹੀ ਗੱਲ ਆ।
ਚੱਲ ਸਾਡੇ 'ਚ ਬੰਦਾ ਕੋਈ ਕਸੂਰ ਕੱਢ ਦੇ ਆ ਕੇ ਵੀ ਯਾਰ ਤੂੰ ਤਾਂ ਐਂ ਗੱਲਾਂ ਕਹਿੰਦਾ ਤੇ ਸਾਨੂੰ ਐਂ ਕਰਦਾ ਦੇਦਾ, ਸਵਾਲ ਨਹੀਂ ਪੈਦਾ ਹੁੰਦਾ।
ਔਰ ਸਹੀ ਗੱਲ ਹੈ। ਠੀਕ ਆ। ਆ ਠੱਗੀ ਠੋਰੀ ਕਾਹਨੂੰ ਨਾ ਕਰੇ, ਮਹਾਰਾਜ ਜਾਣਦੇ ਨਹੀਂ।
ਜਦੋਂ ਦੋ ਡੰਗ ਚੁਆਦੀ ਤਿੰਨ ਡੰਗ ਫੇਰ ਪਿੱਛੇ ਗਿਰੇਗਾ ਗਾਂਹ ਤੇਰੇ ਕਰਮ ਤੇਰੇ ਘਰੇ ਚੋ ਕੇ ਲੈ ਕੇ ਜਾ ਟਿਕਾ ਕੇ।
ਸਹੀ ਗੱਲ ਆ ਜੀ।
ਠੀਕ ਆ ਬਾਈ।
ਮਤਲਬ ਕਿ ਸਹੀ ਕੰਮ ਕਰੋ, ਸਹੀ ਬਾਈ ਦਿਓ ਚੀਜ਼ਾਂ। ਹੁਣ ਅਗਲੇ ਭੈਣ ਭਰਾ ਨੂੰ ਆਪ ਨੂੰ ਪਤਾ ਹੈ ਵੀ ਇੰਨੇ ਪਸ਼ੂ ਕਿੱਥੇ ਜਾਂਦੇ ਆ।
ਸਹੀ ਗੱਲ। ਹਾਂਜੀ ਹਾਂਜੀ, ਆਹੋ ਸਹੀ ਗੱਲ ਆ।
ਜੇਕਰ ਵੇਖ ਬਾਈ ਜੀ, ਆਪ ਦਾ ਦਿਮਾਗ ਨਾਲ ਮੈਂਟ ਨਾਲ ਚੱਲੋ ਵੀ ਯਾਰ ਇਹਨੇ ਵੇਖਦੇ ਸਹੀ ਕੰਮ ਕਰਦਾ ਕਰਕੇ ਇੰਨੇ ਪਸ਼ੂ ਵੇਖਦੇ, ਇੰਨੀ ਵੀਡੀਓ ਵੀ ਹੁੰਦੀ ਵੇਂਦੇ ਆ।
ਠੀਕ ਆ ਜੀ। ਡੇਲੀ ਵੀਡੀਓ ਕਿਹਦੀ ਪੈਂਦੀ ਬਾਈ ਅੱਜ ਕੱਲ੍ਹ?
ਨਹੀਂ ਇੰਨੀ ਵੀਡੀਓ ਦੱਸੋ ਨੈਟ ਕਿਹਦੀ ਡੇਲੀ ਕਿਹਦੀ ਵੀਡੀਓ ਹੁੰਦੀ ਹੈ, ਗੱਲ ਕਰੋ
ਸਹੀ ਗੱਲ ਹੈ ਜੀ। ਦੋ ਚਾਰ ਵੀਡੀਓ ਤੋਂ ਬਗੈਰ ਮਾਲ ਵਿਕੀ ਜਾਂਦਾ, ਵੀਡੀਓ ਤਾਂ ਪੈਣੀ ਹੀ ਪੈਣੀ ਆ।
ਯਾਰ। ਬਗੈਰ ਤਾਂ ਵਿਕੀ ਜਾਂਦਾ, ਪਰ ਲੋਕਾਂ ਨੂੰ ਦੱਸਦੇ ਗੱਲ ਇਹ ਵੀ ਭੈਣ ਭਰਾਵੋ, ਤੁਸੀਂ ਆਪ ਦਾ ਲੱਖਣ ਲਾਓ, ਕਿਸੇ ਮਗਰ ਲੱਗੋ, ਜਿਹੜਾ ਕਿਸੇ ਮਗਰ ਲੱਗਦਾ ਬੰਦਾ ਡੁੱਬ ਜੂਗਾ ਉਹ।
ਹਾਂਜੀ ਹਾਂਜੀ, ਠੀਕ ਆ ਜੀ। ਸਹੀ ਗੱਲ ਹੈ ਜੀ। ਆਹ ਠੱਗੀ ਠੱਗੀ ਤਾਂ ਬ- ਸਹੀ ਗੱਲ ਆ ਜੀ।
ਆਪਦੇ ਦਿਮਾਗ ਨਾਲ ਚੱਲੋ।
ਨਹੀਂ ਕਿਹਦੇ ਕੋਲ ਤਾਂ ਡੇਲੀ ਵੀਡੀਓ ਪੈਂਦਾ ਇੰਨਾ ਮਾਲ।
ਹਾਂਜੀ, ਧੰਨਵਾਦ ਬਾਈ, ਇਹਨਾਂ ਕੋ ਕਹਿੰਦਾ ਹੋਇਆ।
ਠੀਕ ਆ ਬਾਈ।
ਹਾਂਜੀ,
ਲਓ ਬਈ ਦੋਸਤੋ, ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਨਾਗ ਸੀਗੇ। ਲਓ ਜੀ ਦੋਸਤੋ, ਜਿਹਦੇ ਪਸੰਦ ਆਏ ਦੀ ਬਾਈ ਨਾਲ ਗੱਲ ਪਤਾ ਕਿ ਨੰਬਰ ਸਕਰੀਨ ਥੱਲੇ ਆਪਾਂ ਚੱਲੀ ਜਾਣਾ ਵਾ।
ਆਉਂਦੀ ਮੈਂ।
ਬਹੁਤ ਚੰਗੀ ਜਰਸੀ ਇਹਦੇ ਫੁੱਲ ਵੱਡੇ ਕੋਈ ਐਚ ਐਫ ਨਸਲ ਦੀ ਆ, ਫੁੱਲ ਚੰਗੇ ਦੋ ਤੋਹਫੇ ਹੀ ਆ ਕੇ ਦੋਨੇ ਵਹਿੜਾਂ ਦੇ। ਜਿਹਦੇ ਪਸੰਦ ਆਵੇ ਬਾਈ ਦੇ ਫੋਨ ਤੇ ਸੰਪਰਕ ਕਰਾਂ, ਰੇਟ ਤੁਸੀਂ ਬਾਈ ਨਾਲ ਕਰਨਾ ਵਾ। ਧੰਨਵਾਦ ਜੀ।